ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਸਵਾਗਤ ਹੈ ਤੁਹਾਡਾ ਨੂਰ ਫੈਮਿਲੀ ਵਲੌਗ ਚੈਨਲ ਤੇ। ਲਓ ਜੀ, ਫਾਈਨਲੀ ਅਸੀਂ ਆਪਣਾ ਘਰੇ ਪਹੁੰਚ ਚੁੱਕਿਆ। ਵਾਹਿਗੁਰੂ ਜੀ ਦਾ ਬਹੁਤ ਬਹੁਤ ਪਰਮਾਤਮਾ ਧੰਨਵਾਦ ਹਨਾ, ਜਿਨ੍ਹਾਂ ਨੇ ਸਾਨੂੰ ਇੰਨੇ ਜੋਗਾ ਕੀਤਾ ਹਨਾ। ਤੇ ਪਰ ਹਰ ਇੱਕ ਮਾਂ ਪਿਓ ਦੀ ਰੀਝ ਹੁੰਦੀ ਆ ਵੀ ਆਪਣੇ ਬੱਚਿਆਂ ਨੂੰ ਜਿਹੜੀ ਲੋੜੀ ਦੀ ਚੀਜ਼ ਹੈ ਇਹਨਾਂ ਨੂੰ ਲੋੜ ਆ ਹਨਾ, ਆਪਾਂ ਉਹ ਰੀਝ ਹਨਾ ਪੂਰੀ ਕਰੀਏ। ਤੇ ਪਰਮਾਤਮਾ ਨਾ ਆਪਾਂ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਹਰ ਇੱਕ ਮਾਂ ਬਾਪ ਦੀ ਪਹੁੰਚ ਇੰਨੀ ਹੋਵੇ ਵੀ ਬੱਚਿਆਂ ਨੂੰ ਨਾ ਕੋਈ ਵੀ ਚੀਜ਼ ਤੋਂ ਤਰਸਣਾ ਨਾ ਪਵੇ ਹਨਾ। ਪਰਮਾਤਮਾ ਹਰ ਇੱਕ ਨੂੰ, ਹਰ ਇੱਕ ਮਾਂ ਬਾਪ ਨੂੰ ਇੰਨੀ ਕੁ ਉਹ ਬਖਸ਼ੇ ਹਨਾ ਵੀ ਉਹ ਆਪਦੇ ਬੱਚਿਆਂ ਦੀ ਹਰ ਇੱਕ ਰੀਝ ਹੈ ਜਿਹੜੀ ਪੂਰੀ ਕਰ ਸਕਣ ਹਨਾ। ਤੇ ਲਓ ਜੀ, ਇੱਥੇ ਬਸ ਲੱਗ ਗਈ ਸੀ ਆਪਣੀ ਏਸੀ ਦੀ ਫਿਟਿੰਗ ਕਰਨ। ਇਹਨਾਂ ਦੇ ਪਾਪਾ ਵੀ ਆ ਗਏ ਸੀ। ਪਹਿਲਾਂ ਇੱਕ ਵਾਰੀ ਵਿਚਾਰੇ ਚਲੇ ਗਏ, ਫਿਰ ਧੁੱਪ 'ਚ ਦੁਬਾਰੇ ਫੇਰ ਵਾਪਸ ਮੁੜ ਕੇ ਆਏ ਸ਼ੋਪ ਤੋਂ। ਤੇ ਬਸ ਪਹਿਲਾਂ ਡਿਸਾਈਡ ਕਰ ਰਹੇ ਸੀ ਕੰਧ ਵੀ ਕਿੱਧਰਲੀ ਸਾਈਡ ਸਹੀ ਆਊਗੀ। ਇੰਨਾ ਜ਼ਿਆਦਾ ਸੱਚੀ ਖਿਲਾਰਾ ਪਿਆ ਨਾ, ਬਾਅਦ 'ਚ ਮੈਂ ਕੋਈ ਫਿਰ ਵੀਡੀਓ ਨਹੀਂ ਬਣਾਈ। ਮੈਨੂੰ ਇੱਦਾਂ ਹੋ ਗਿਆ ਵੀ ਬਸ ਮੈਂ ਸਾਫ਼ ਸਫਾਈਆ ਕਰ ਦਈਏ। ਤੇ ਮੈਂ ਤੇ ਬੇਟੀ ਨੇ ਲੱਗ ਕੇ ਸਾਰਾ ਕੁਛ ਫਿਰ ਚੱਕਿਆ ਧਰਿਆ। ਤਕਰੀਬਨ ਸਾਨੂੰ ਇੱਕ ਡੇਢ ਘੰਟੇ ਵਾਂਗੂ ਲੱਗ ਗਿਆ ਸਫਾਈ ਕਰਦਿਆਂ ਨੂੰ ਬਾਅਦ 'ਚ, ਕਿਉਂਕਿ ਸਾਨੂੰ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਸ਼ਾਮ ਦੇ ਵੱਜ ਗਏ ਤਕਰੀਬਨ ਸਾਢੇ ਛੇ ਤੇ ਏਸੀ ਦੀ ਫਿਟਿੰਗ ਦੇਖੋ ਆਪਣੇ ਹੋ ਗਈ ਆ ਹਨਾ। ਬਾਬਾ ਜੀ ਮਿਹਰ ਕਰਨ ਹਨਾ, ਸਾਰਿਆਂ ਦੀ ਲੋੜੀ ਦੀਆਂ ਚੀਜ਼ਾਂ ਹਰ ਇੱਕ ਦੇ ਘਰੇ ਹੋਣ ਹਨਾ। ਤੇ ਜਿੱਦਾਂ ਸਾਡੀ ਇਹ ਪੂਰੀ ਹੋਈ ਆ ਮੁਰਾਦ, ਬੱਚਿਆਂ ਨੂੰ ਸੱਚੀ ਬਹੁਤ ਜ਼ਿਆਦਾ ਚਾਅ ਹੋਇਆ ਪਿਆ ਇਹ ਚੀਜ਼ ਦਾ। ਤੇ ਕਹਿ ਤਾਂ ਇਹਨਾਂ ਦੇ ਪਾਪਾ ਦੇ ਤਕਰੀਬਨ ਜਦੋਂ ਦੀ ਗਰਮੀ ਸ਼ੁਰੂ ਹੋਈ ਆ ਉਦੋਂ ਦੇ ਹੀ ਰਹੇ ਸੀਗੇ, ਪਰ ਬਸ ਕੰਮ ਦਾ ਕਰਕੇ ਕੋਈ ਥੋੜ੍ਹੀ ਜਿਹੀ ਘੋਲ ਜਿਹੀ ਹੋਈ ਜਾ ਰਹੀ ਸੀ ਲਿਆਉਣ ਦੀ। ਤੇ ਫਾਈਨਲੀ ਬਸ ਰਾਤ ਲੈ ਕੇ ਆਏ ਸੀ, ਰਾਤ ਨਹੀਂ ਸੋਰੀ, ਸੁਬਾਹ ਆਇਆ ਆਪਣਾ। ਤੇ ਰਾਤ ਉਹਨਾਂ ਨੇ ਉਹ ਕਰਿਆ ਜਾਂਦਾ ਸੀ, ਬੁੱਕ ਕਰਵਾਇਆ ਸੀਗੇ ਤੇ ਅੱਜ ਆ ਕੇ ਫਿਟਿੰਗ ਕਰ ਗਏ। ਤੇ ਬਸ ਹੁਣ ਆਪਾਂ ਚੱਲਦੇ ਆ ਕਿਚਨ ਦਾ ਕੰਮ ਕਰਨ। ਸੱਚੀ ਅੰਦਰ ਤੇ ਅੱਜ ਮੇਰੇ ਕਿਚਨ ਦੇ ਭਾਂਡੇ ਸਾਰੇ ਪਏ ਨੇ। ਪਹਿਲਾਂ ਆਪਣੇ ਆ ਗਏ ਗੈਸਟ ਤੇ ਕੁਛ ਟਾਈਮ ਮੈਂ ਆਈ ਸੀ ਲਾਈਵ। ਆਹ ਦੇਈ ਮੈਨੂੰ, ਮੈਂ ਤੁਹਾਨੂੰ ਦਿਖਾਉਂਦੀ ਹਾਂ ਬਾਹਰਲਾ। ਬੱਚਿਆਂ ਨੇ ਦੇਖੋ ਇੱਕ ਨਵਾਂ ਲਿਆਂਦਾ ਮਹਿਮਾਨ, ਆ ਬੈਠਾ ਏ।
ਦੁੱਧ ਪੀਣਾ।
ਹਾਂ।
ਦੁੱਧ ਪੀਣਾ।
ਹੈਂ?
ਪੀਣਾ ਮੈਂ ਦੁੱਧ ਪੀਣਾ।
ਇਹਨਾਂ ਦਾ ਨਾ ਇਹੀ ਕੁਛ ਨਹੀਂ ਮੁੱਕਦਾ, ਕਦੋਂ ਦੀਆਂ ਲੱਗੀਆਂ ਹੋਈਆਂ ਨੇ ਇਹੀ ਕੁਛ ਕਰਨ ਇਹਨਾਂ ਨੂੰ।
ਸੰਗਦਾ ਗਾ, ਸੰਗਦਾ ਗਾ।
ਕਦੇ ਉਹਨੇ ਦੁੱਧ ਪੀਣਾ, ਕਦੇ ਉਹਨੂੰ ਸੀਕ ਤੰਗ ਹੋ ਗਈ, ਕਦੇ ਕੁਛ।
ਖੇਡਿਆ ਵਾਲਾ ਘੈਂਟ।
ਤੇ ਬਾਹਰ ਦੇਖੋ ਧੁੱਪ ਇੰਨੀ ਜ਼ਿਆਦਾ, ਹਲੇ ਵੀ ਨਾ ਪੂਰੀ ਦੁਪਹਿਰ ਪਈ ਆ, ਇੰਨੀ ਧੁੱਪ ਪਈ ਆ ਪੂਰੀ ਜ਼ਿਆਦਾ, ਹਲੇ ਵੀ ਸੇਕ ਆਗਾ ਬਾਹਰ। ਤੇ ਬਸ ਜੀ ਆਪਾਂ ਕਰਦੇ ਹਾਂ। ਦੇਖੋ ਬਾਹਰ ਵਿਹੜੇ 'ਚ ਵੀ ਨਾ ਬੱਚਿਆਂ ਨੇ ਇੰਨਾ ਜ਼ਿਆਦਾ ਖਿਲਾਰਾ ਪਾਇਆ ਪਿਆ। ਪਹਿਲਾਂ ਤਾਂ ਮੈਂ ਸਮੇਟਦੀ ਹਾਂ ਤੇ ਫਿਰ ਆਪਾਂ ਕਰਦੇ ਆ ਕਿਚਨ ਦੇ। ਨੂਰ ਦੇਖ ਕੀ ਕਰ ਰਹੀ ਆ। ਕੀ ਕਰੀ ਜਾਂਦਾ ਤੂੰ? ਇਹ ਚੱਪਲਾਂ ਕਿੱਥੇ ਤੇਰੀਆਂ?
ਹਾਂਜੀ, ਇਹ ਹੈਗੀ ਆ ਨੈਕਸਟ ਡੇ ਦੀ ਵੀਡੀਓ। ਬਸ ਇੱਥੇ ਵੱਜ ਗਏ ਸੀ ਤਕਰੀਬਨ ਸਾਢੇ ਦਸ, ਪੌਣਾ ਗਿਆਰਾਂ ਦਾ ਟਾਈਮ ਹੋ ਗਿਆ ਸੀ। ਸਾਰੇ ਕੰਮ ਕਰ ਲਏ ਸੀਗੇ ਮੈਂ ਅਤੇ ਇੱਕ ਵਾਰੀ ਦੇ ਮੈਂ ਕੱਪੜੇ ਧੋ ਕੇ ਇੱਥੋਂ ਚੱਕ ਵੀ ਲਏ ਸੀ, ਉਤਾਰ ਲਏ ਸੀਗੇ, ਅਤੇ ਦੂਜੀ ਵਾਰ ਜਿਹੜੇ ਕੱਪੜੇ ਸੀਗੇ ਨਾਲ ਦੀ ਨਾਲ ਸੁੱਕੀ ਜਾ ਰਹੇ ਨੇ ਹੁਣ ਤਾਂ, ਯਾਨੀ ਕਿ ਧੁੱਪ ਗਰਮੀ ਇੰਨੀ ਹੋ ਰਹੀ ਆ ਹੈ ਨਾ, ਤੇਜ਼ ਸੇਕ ਆ ਜਿਹੜਾ ਬਹੁਤ ਜ਼ਿਆਦਾ ਆ, ਪਾਉਂਦੇ ਪਾਉਂਦੇ ਹੈ ਨਾ ਕੱਪੜੇ ਮਿੰਟਾਂ 'ਚ ਹੀ ਸੁੱਕ ਜਾਂਦੇ ਹੈਗੇ। ਅਤੇ ਮੈਨੂੰ ਇੱਦਾਂ ਸੀ, ਮੈਂ ਕਿਹਾ ਚਲੋ ਉਹਨਾਂ ਦੀ ਕੱਪੜਿਆਂ ਦੀ ਲੱਗ ਜੂਗੀ ਤੈਅ ਵੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਆ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ, ਤਕਰੀਬਨ ਇੱਕ ਸਵਾ ਇੱਕ ਦਾ ਹੋ ਗਿਆ ਟਾਈਮ। ਮੈਂ ਹੁਣੀ ਰੱਖ ਕੇ ਆਈ ਹਾਂ ਚਾਹ ਬਣਨੀ ਤੇ ਜਾਏ ਪਾਇਆ ਹੀ ਆ ਕਤੂਰੇ ਨੂੰ। ਛੋਟਾ ਜਿਹਾ ਇਹਨਾਂ ਨੇ ਨਾ ਕਤੂਰਾ ਲਿਆ ਰੱਖਿਆ ਤੇ ਉਹ ਵੀ ਇਹਨਾਂ ਦੀ ਸਮਾਈ ਮੁੱਕਦੀ ਆ। ਦੇਖੋ, ਹੁਣ ਉਹਨੂੰ ਪਾਣੀ ਧਾਣੀ ਪਾ ਕੇ ਆਈਆਂ ਨੇ। ਦੁਪਹਿਰ ਦਾ ਟਾਈਮ ਹੋ ਗਿਆ, ਦੂਜੀ ਬੇਟੀ ਹਲੇ ਬਾਹਰ ਹੈਗੀ ਤੇ ਮੈਂ ਬਸ ਹੁਣੀ ਨਹਾ ਕੇ ਕੱਪੜੇ ਧੋ ਕੇ ਸੁੱਕਣੇ ਪਾਏ ਸੀਗੇ ਤੇ ਥੋੜ੍ਹਾ ਟਾਈਮ ਪਹਿਲਾਂ ਮੈਂ ਬੈਠ ਗਈ ਤੇ ਥੋੜ੍ਹਾ ਜਿਹਾ ਕੰਮ ਸੀ ਉਹ ਕਰਨ ਲੱਗ ਗਈ। ਤੇ ਹੁਣ ਬਸ ਮੈਂ ਨਹਾ ਕੇ ਹੁਣੀ ਚਾਹ ਵਗੈਰਾ ਰੱਖ ਕੇ ਆਈ ਹਾਂ ਤੇ ਹੁਣ ਬਸ ਆਪਾਂ ਲੱਗਦੇ ਆਪਦੇ ਸਿਲਾਈ ਦੇ ਕੰਮ 'ਤੇ। ਬਣੇ ਰਹੋ ਤੁਸੀਂ ਆਪਣੇ ਬਲੌਗ ਦੇ ਨਾਲ। ਬਲੌਗ ਪਲੀਜ਼ ਫੁੱਲ ਵਾਚ ਕਰਿਆ ਕਰੋ ਜ਼ਰੂਰ। ਲਓ ਜੀ, ਵੱਜ ਗਏ ਸਵਾ ਤਿੰਨ, ਸਾਢੇ ਤਿੰਨ ਹੋ ਗਏ। ਮੈਂ ਪਹਿਲਾਂ ਫੋਨ ਆ ਗਿਆ ਭੈਣ ਦਾ, ਉਹਦੇ ਨਾਲ ਗੱਲ ਕਰਨ ਲੱਗ ਗਈ ਤੇ ਹੁਣ ਆਏ ਆਪਾਂ ਕਿਚਨ ਦੇ ਵਿੱਚ ਤੇ ਬੱਚੇ ਕਹਿੰਦੇ ਚੌਲ ਬਣਾ ਕੇ ਦਿਓ। ਸਵੇਰੇ ਆਪਾਂ ਨੇ ਬਣਾਈ ਸੀ ਕੜ੍ਹੀ ਤੇ ਕੜ੍ਹੀ ਪਈ, ਚਲੋ ਨਾਲ ਇਹਨਾਂ ਨੂੰ ਨਾ ਚੌਲ ਬਣਾ ਦਿੰਦੇ ਆ। ਬਰਤਨ ਦੇਖੋ ਨਾ, ਜਦੋਂ ਬੱਚੇ ਘਰੇ ਹੁੰਦੇ ਸੱਚੀ ਇੰਨੇ ਜ਼ਿਆਦਾ ਬਰਤਨ ਹੋਏ ਪਏ ਨੇ ਇਕੱਠੇ। ਤੇ ਬਾਹਰ ਦੇਖੋ ਇੰਨੀ ਜ਼ਿਆਦਾ ਨਾ ਧੁੱਪ ਬਹੁਤ ਜ਼ਿਆਦਾ ਤਿੱਖੀ ਆਉਂਦੀ ਆ ਅੰਦਰ ਨੂੰ। ਚਲੋ ਆਪਾਂ ਇਹਨੂੰ ਨਾ ਚੌਲ ਬਣਾ। ਗਰਮੀ ਨਾ ਸੱਚੀ ਬਹੁਤ ਜ਼ਿਆਦਾ ਗਰਮੀ ਹੋਈ ਪਈ ਹੈ, ਧੁੱਪ ਨਾ ਚੀਟਕਾ ਹੋਇਆ ਪਿਆ ਦੁਪਹਿਰ, ਨਾਲੇ ਤਿੰਨ ਵੱਜ ਗਏ, ਸੇਕ ਫਿਰ ਵੀ ਨਾ ਪੂਰਾ ਹੋਇਆ ਪਿਆ, ਜਿਵੇਂ ਹੁਣ ਸ਼ਾਮ ਹੋਣ ਵਾਲੀ ਆ। ਰੋਟੀ ਖਾਣ ਨੂੰ ਨਾ ਬਿਲਕੁਲ ਵੀ ਜੀਅ ਨਹੀਂ ਕਰਦਾ, ਨਾ ਤੁਹਾਨੂੰ ਪਤਾ ਬੱਚੇ ਹੈ ਨਾ ਖਾਂਦੇ ਵੀ ਨਹੀਂ ਹੈਗੇ ਰੋਟੀ। ਗਰਮੀ 'ਚ ਤਾਂ ਰੋਟੀ ਬਿਲਕੁਲ ਵੀ ਨਹੀਂ ਚੰਗੀ ਲੱਗਦੀ ਹੈਗੀ। ਨੂਰ ਆਪਣੀ ਅੱਜ ਸਵੇਰ ਦੀ ਉੱਧਰ ਹੀ ਲੱਗੀ ਹੋਈ ਹੈਗੀ ਖੇਡਣ। ਮੈਂ ਕਿਹਾ ਚਲੋ ਦੋ ਮਿੰਟ ਲੱਗਣਗੇ, ਬਣਾ ਦਿੰਦੇ ਹਾਂ, ਨਾਲ ਤਾਂ ਕੜ੍ਹੀ ਕੰਮ ਆ ਜੂ ਆਪਣੇ, ਨਾਲ ਹੀ ਬੱਚਿਆਂ ਦਾ ਜੀਅ ਪੂਰਾ ਹੋ ਜੂ।
ਇੱਧਰੋਂ ਨਾ ਧੁੱਪ ਬਹੁਤ ਜ਼ਿਆਦਾ ਤਿੱਖੀ ਧੁੱਪ ਆਉਂਦੀ ਹੈਗੀ ਕਿਚਨ ਦੇ ਵਿੱਚ ਦੀ। ਮੈਂ ਬਾਰੀ ਖੋਲ੍ਹ ਰੱਖੀ ਹੈ ਨਾ, ਮੈਂ ਕਿਹਾ ਥੋੜ੍ਹੀ ਜਿਹੀ ਨਾ ਹਵਾ ਜੀ ਅੰਦਰ ਨੂੰ ਆ ਜਾਊ ਹਨਾ, ਗਰਮੀ ਬਹੁਤ ਹੋਣ ਕਰਕੇ ਨਾ। ਪਾ ਦਾਂਗੇ ਪਹਿਲਾਂ ਜੀਰਾ, ਹਲਕਾ ਜਿਹਾ ਨਮਕ ਪਾਵਾਂਗੇ ਆਪਾਂ ਨਾ ਚੌਲਾਂ ਦੇ ਵਿੱਚ, ਕਿਉਂਕਿ ਪਾਪਾ ਜੀ ਨੇ ਖਾਣੇ ਨੇ ਵੀ ਮਿੱਠਾ ਪਾ ਕੇ, ਉਹ ਨਮਕ ਵਾਲੇ ਤਾਂ ਚੌਲ ਨਹੀਂ ਖਾਂਦੇ, ਨਾ ਉਹ ਕੜੀ ਵਗੈਰਾ ਪਾ ਕੇ ਖਾਣਾ। ਲਓ ਜੀ, ਚੌਲਾਂ ਨੂੰ ਲਾਤਾ ਆਪਾਂ ਨੇ ਤੜਕਾ, ਇੰਨੇ ਆਪਣੇ ਚੌਲ ਬਣਨਗੇ। ਇੰਨੇ ਟਾਈਮ ਆਪਾਂ ਕਰਦੇ ਆ ਥੋੜ੍ਹੇ ਜਿਹੇ ਪਏ ਨੇ ਬਰਤਨ ਸਾਫ਼, ਨਾਲ ਦੀ ਨਾਲ ਆਪਾਂ ਜਿਹੜੇ ਆਪਣੇ ਬਰਤਨ। ਲਓ ਜੀ, ਚੌਲ ਆਪਣੇ ਬਣ ਗਏ, ਦੇਖੋ ਚੌਲ ਆਪਣੇ ਬਣ ਗਏ। ਤੇ ਇੱਧਰ ਆਪਾਂ ਨੇ ਰੱਖੀ ਹੈ ਚਾਹ ਬਣਨੀ। ਚਾਹ ਬਹੁਤ ਜ਼ਰੂਰੀ ਚੀਜ਼ ਆ ਹਨਾ, ਜਿਨ੍ਹਾਂ ਨੂੰ ਆਦਤ ਪੈ ਜੇ ਜੀ ਉਹਨਾਂ ਲਈ ਤਾਂ ਹਨਾ ਫਿਰ ਜ਼ਰੂਰੀ ਹੈ ਆ, ਤੁਹਾਨੂੰ ਪਤਾ ਹੀ ਆ ਨਾ ਸਾਰਿਆਂ ਨੂੰ। ਚਲੋ ਆਪਾਂ ਪਹਿਲਾਂ ਚਾਹ 'ਚ ਦੁੱਧ ਪਾ ਲਈਏ ਤੇ ਨਾਲੇ ਆਪਾਂ ਲਓ ਜੀ, ਚੌਲ ਆਪਾਂ ਨੇ ਪਾ ਲਏ ਨੇ, ਆਪਾਂ ਹੁਣ ਲੈ ਕੇ ਚੱਲਦੇ ਅੰਦਰ। ਆ ਜਾਓ ਜੀ, ਤੁਸੀਂ ਵੀ ਖਾ ਲਓ ਗਰਮਾ ਗਰਮ ਚੌਲ, ਤੇ ਬੱਚਿਆਂ ਨੂੰ ਦੇ ਦਈਏ ਹੁਣ ਪਹਿਲਾਂ ਆਪਾਂ।
ਹਾਂਜੀ, ਬਸ ਇੱਥੇ ਚੌਲ ਵਗੈਰਾ ਖਾ ਕੇ ਦੁਪਹਿਰ ਦਾ ਖਾਣਾ ਵਗੈਰਾ ਖਾ ਲਿਆ ਅਤੇ ਨੂਰ ਆ ਗਈ ਸੀ ਉੱਧਰੋਂ ਅਤੇ ਹੁਣ ਇੱਥੇ ਲੱਗੀ ਹੋਈ ਹੈਗੀ ਇਹ ਮਸਤੀ ਕਰਨ ਦੇ ਨਾਲ ਹੈਗਾ ਕੀਰਤ। ਦੇਖੋ ਦੋਨੇ ਜਾਣੇ ਇੰਨੀ ਇਹਨਾਂ ਦੀ ਮੱਤ ਮਿਲਦੀ ਹੈ, ਇੰਨੀ ਚੌੜ ਕਰਦੇ ਆ ਨਾ ਜਦੋਂ ਆਪਸ 'ਚ ਇਕੱਠੇ ਹੁੰਦੇ ਆ ਇਹ। ਅਤੇ ਬਸ ਇੱਥੇ ਮੈਂ ਫਿਰ ਲੱਗ ਗਈ ਸੀਗੀ ਸੂਟ ਸਿਲਾਈ ਕਰਨ ਅਤੇ ਇਹ ਸੀਗਾ ਪਲਾਜ਼ਾ, ਨਾਲ ਪਲਾਜ਼ਾ ਬਣਾਇਆ ਸੀ ਅਤੇ ਕੋਲਰ ਵਾਲੀ ਬਣਾਈ ਸੀਗੀ ਸ਼ਰਟ। ਬਸ ਇਹੀ ਮੈਂ ਥੋੜ੍ਹਾ ਜਿਹਾ ਕੰਮ ਇਹਦਾ ਰਹਿੰਦਾ ਸੀਗਾ, ਸ਼ਾਮ ਨੂੰ ਲੱਗੀ ਸੀ ਮੈਂ ਇਹਨੂੰ ਤਿਆਰ ਕਰਨ ਅਤੇ ਮੈਂ ਕਿਹਾ ਚਲੋ ਇਹਨੂੰ ਤਿਆਰ ਜਿਹੜਾ ਕਰ ਹੀ ਦਈਏ ਹੈ ਨਾ। ਅਤੇ ਨਾਲ ਇਹਦੇ ਮੈਂ ਬਣਾਇਆ ਸੀਗਾ, ਹਾਂ, ਸ਼ਰਟ ਦੇ ਮੈਂ ਲੈ ਕੇ ਆਈ ਸੀ ਬਟਨ, ਫਿਰ ਇਹ ਤਾਂਹੀਓ ਪੋਲੀਥੀਨ 'ਚ ਹੀ ਰੱਖਿਆ ਪਿਆ ਸੀਗਾ। ਮੈਂ ਤੁਹਾਨੂੰ ਦਿਖਾਉਣੀ ਆ ਇਹਦੇ ਜਿਹੜੇ ਬਟਨ ਨੇ ਮੈਂ ਕਿੱਦਾਂ ਦੇ ਲੈ ਕੇ ਆਈ ਹਾਂ।
ਹਾਂਜੀ, ਇਹ ਮੈਂ ਸਿਲਾਈ ਕੀਤਾ ਹੈਗਾ ਕੱਟ ਵਾਲਾ ਕਮੀਜ਼, ਤੇ ਇਹਦੇ ਤੇ ਮੈਂ ਲੈ ਕੇ ਆਈ ਸੀ ਸੁਬਾਹ ਜਾ ਕੇ ਬਟਨ। ਮੈਂ ਤੁਹਾਨੂੰ ਦਿਖਾਉਣੀ ਆ ਮੈਂ ਇਹਤੇ ਕਿੱਦਾਂ ਦੇ ਬਟਨ ਲੈ ਕੇ ਆਈ ਹਾਂ ਲਗਾਉਣ ਵਾਸਤੇ। ਹਾਂਜੀ, ਇਹ ਮੈਂ ਲੈ ਕੇ ਆਈ ਹਾਂ ਦੇਖੋ ਬਟਨ, ਤੇ ਉੱਪਰ ਇਹਦੇ ਆਪਾਂ ਨੇ ਲਗਾਇਆ ਕਲਰ। ਤੁਸੀਂ ਵੀ ਦੱਸਿਓ ਕਮੈਂਟ ਕਰਕੇ ਕਿੱਦਾਂ ਦਾ ਤਿਆਰ ਹੋਇਆ ਇਹ। ਤੇ ਇੱਦਾਂ ਲੈ ਕੇ ਆਈ ਹਾਂ ਮੈਂ ਇਹਦੇ ਬਟਨ ਲਗਾਉਣ ਲਈ। ਤੇ ਆਹ ਉੱਪਰੋਂ ਇੱਥੇ ਤਿੰਨ ਚਾਰ ਬਟਨ ਤਾਂ ਆਪਣੇ ਖੁੱਲਣਗੇ, ਬਟਨਾਂ ਵਾਂਗੂ ਆਜ ਕਰਕੇ ਲੱਗਣਗੇ ਇਹ। ਤੇ ਜਿਹੜੇ ਨੀਚੇ ਨੇ ਇਹ ਆਪਣੇ ਲੱਗਣਗੇ ਸ਼ੋਅ ਦੀ ਤਰ੍ਹਾਂ ਹਨਾ, ਜਿੱਦਾਂ ਆਪਾਂ ਰੈਡੀਮੇਡ ਕੁੜਤੇ ਲੈ ਕੇ ਹੁੰਨੇ ਆਉਂਦੇ ਆ ਨਾ, ਉੱਦਾਂ ਬਸ ਇਹ ਸਾਰੇ ਕਿਤੇ ਇੱਦਾਂ ਜਿਹੜੇ ਇਹ ਸਾਰੇ ਬਟਨ ਨੇ ਨਾ, ਸਾਰੇ ਇੱਦਾਂ ਲੱਗ ਜਾਣੇ ਨੇ। ਮੈਂ ਲੈ ਕੇ ਆਈ ਹਾਂ ਇਹ ਅੱਠ ਅੱਠ ਤੋਂ ਨੌ ਸ਼ਾਇਦ ਬਟਨ ਲੈ ਕੇ ਆਈ ਹਾਂ ਮੈਂ ਇਹ।
ਇੱਦਾਂ ਇਹ ਸਾਰੇ ਲੱਗ ਜਾਣਗੇ ਕੁੜਤੇ ਤੇ, ਸੋਹਣੇ ਲੱਗਦੇ ਵੈਸੇ ਇਹ ਵਾਲੇ ਬਟਨ। ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਿਆ ਤੁਹਾਨੂੰ ਡਿਜ਼ਾਈਨਿੰਗ ਕੀਤੀ ਹੋਈ ਕੁੜਤਾ। ਰੈਡੀਮੇਡ ਕੁੜਤੇ ਦੀ ਤਰ੍ਹਾਂ ਬਣਾਉਣਾ ਸੀਗਾ ਉਹਨਾਂ ਦਾ, ਇਹ ਗੁੜੀਆ ਦਾ ਸੂਟ ਆ ਜਿਹਨਾਂ ਦਾ ਨਾਲ ਇਹਨਾਂ ਨੇ ਤਿਆਰ ਕਰਵਾਇਆ ਗਾ ਪਲਾਜ਼ਾ। ਤੇ ਬਸ ਇਹ ਸੂਟ ਆਪਣਾ ਤਿਆਰ ਆ ਤਕਰੀਬਨ, ਕੱਲੀ ਤਰਪਾਈ ਰਹਿੰਦੀ ਆ, ਉਹ ਆਪਾਂ ਹੁਣ ਕਰ ਦਿੰਦੇ ਹਾਂ। ਨਾਲੇ ਆਪਾਂ ਲਗਾ ਦਿੰਦੇ ਹਾਂ ਬਟਨ, ਫਿਰ ਪ੍ਰੈਸ ਵਗੈਰਾ ਕਰਕੇ ਸੂਟ ਇਹਨਾਂ ਦਾ ਹੋ ਜੂ ਤਿਆਰ। ਤੇ ਫਿਰ ਮੈਂ ਦੂਜਾ ਸੂਟ ਕਟਿੰਗ ਕੀਤਾ ਪਿਆ, ਆਪਾਂ ਉਹ ਕੱਟਾਂਗੇ। ਤਾਂ ਕਰਕੇ ਮੇਰੀ ਜਿਹੜੀ ਵੀਡੀਓ ਬਹੁਤ ਘੱਟ ਆ ਰਹੀਆਂ ਨੇਗੀਆਂ, ਸਿਲਾਈ ਦਾ ਕੰਮ ਜ਼ਿਆਦਾ ਹੋਣ ਕਰਕੇ ਨਾ। ਕੁਛ ਤੁਹਾਨੂੰ ਪਤਾ ਜਿਵੇਂ ਕਿ ਗਰਮੀ ਹੈਗੀ। ਸਾਰਾ ਹਲੇ ਇੱਥੇ ਸਿਲਾਈ ਲਗਾਈ ਹੋਈ ਹੈ, ਜਿੱਦਾਂ ਇਹ ਕੱਟ ਵਾਲੀ ਜਗ੍ਹਾ ਨਾ ਥੋੜ੍ਹੀ ਜਿਹੀ ਸਿਲਾਈ ਲਗਾਈ ਹੋਈ ਹੈ, ਬਾਅਦ ਚ ਆਪਾਂ ਇਹਦੀ ਸਿਲਾਈ ਹੈ ਜਿਹੜੀ ਆਪਾਂ ਖੋਲ ਲਾਂਗੇ।